ਹੈ, ਕਿਉਂਕਿ ਜੇਲ੍ਹਾਂ ਹੁੰਦੀਆਂ ਨੇ ਕਾਲਜ ਵਤਨ ਸੇਵਕਾਂ ਦੇ, ਦਾਖਲ ਹੋ ਕੇ ਡਿਗਰੀਆਂ ਪਾ ਜਾਣਾ। ਸੋ ਇਹ ਬੀਜੇਪੀ ਦਾ ਵਹਿਮ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਉਹ ਇਸ ਮੂਵਮੈਂਟ ਨੂੰ ਫੇਲ ਕਰ ਲੇਗੀ। ਕਰਪਸ਼ਨ ਦੇ ਅਗੇਂਸਟ, ਕਾਰਪੋਰੇਟਸ ਦੀ ਕਰਪਸ਼ਨ ਦੇ ਅਗੇਂਸਟ ਜਿਹੜੀ ਇਹ ਮੂਵਮੈਂਟ ਹੈ, ਉਹਨੂੰ ਬੀਜੇਪੀ ਫੇਲ ਨਹੀਂ ਕਰ ਸਕਦੀ। ਅਰਵਿੰਦ ਜੀ ਨੂੰ ਜੇਲ੍ਹ ਦੇ ਵਿੱਚ ਡੱਕਣ ਦੇ ਨਾਲ ਇਹ ਮੂਵਮੈਂਟ ਦੇ ਤੁਸੀਂ ਦੇਖ ਸਕਦੇ ਆ, ਜੇ ਅੱਜ ਹਜ਼ਾਰਾਂ ਲੋਕ ਆਏ ਆ, ਇਸ ਗੱਲ ਦਾ ਸਬੂਤ ਹੈ ਕਿ ਮੂਵਮੈਂਟ ਹੋਰ ਤਗੜੀ ਹੋਈ ਹੈ। ਜਦੋਂ ਤੱਕ ਆਮ ਲੋਕਾਂ ਨੂੰ ਇਸ ਲੁੱਟ ਤੋਂ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਇਹ ਮੂਵਮੈਂਟ ਜਿਹੜੀ ਚੱਲਦੀ ਰਹੇਗੀ, ਕਿਉਂਕਿ ਇਸ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਜਿਹਨੇ ਕਰਪਸ਼ਨ ਦੇ ਵਿਰੁੱਧ ਝੰਡਾ ਉਠਾਇਆ ਉਹ ਵੀ ਅੰਦਰ, ਜਿਹਨੇ ਮਹੱਲਾ ਕਲੀਨਿਕ ਬਣਾਇਆ ਉਹ ਵੀ ਅੰਦਰ, ਜਿਹਨੇ ਹਸਪਤਾਲ ਬਣਾਇਆ ਉਹ ਵੀ ਅੰਦਰ, ਜਿਹਨੇ ਸਕੂਲ ਬਣਾਇਆ ਉਹ ਵੀ ਅੰਦਰ, ਤੇ ਜਿਹਨੇ ਇਨਕਲਾਬ ਦਾ ਨਾਅਰਾ ਲਾਇਆ ਉਹ ਵੀ ਅੰਦਰ, ਜਿਹਨੇ ਅੰਨ ਉਗਾਇਆ ਉਹ ਵੀ ਅੰਦਰ, ਜਿਹਨੇ ਅੰਨ ਕਮਾਇਆ ਉਹ ਵੀ ਅੰਦਰ।
ਬਾਹਰ ਚੱਢਾ ਸਾਹਿਬ ਬਾਹਰ ਕਿਉਂ ਨਹੀਂ ਆ ਰਹੇ? ਬਾਹਰ ਕਿਉਂ ਨਹੀਂ ਆ ਰਹੇ ਫਿਰ? ਜੇ ਸਾਰੇ ਨਿਰਦੋਸ਼ ਨੇ ਤਾਂ ਫਿਰ ਬਾਹਰ ਕਿਉਂ ਨਹੀਂ ਆ ਪਾ ਰਹੇ? ਅਦਾਲਤਾਂ ਕਿਉਂ ਨਹੀਂ ਦੇਖਦੀਆਂ ਇਸ ਚੀਜ਼ ਨੂੰ?
ਕਿਉਂਕਿ ਦੇਖੋ, ਜਿਹੜੀਆਂ ਅਦਾਲਤਾਂ ਨੇ ਹਮੇਸ਼ਾ ਚੱਲਣਾ ਹੁੰਦਾ। ਜੋ ਸਰਕਾਰਾਂ ਨੇ ਇਸ਼ੂ ਜੋ ਜਿਹੜੇ ਆਰੋਪ ਹੈ ਉਹ ਫਰੇਮ ਕੀਤੇ ਨੇ ਉਹਨਾਂ ਦੇ ਮੁਤਾਬਕ। ਸੋ ਅਦਾਲਤਾਂ ਨੇ ਤਾਂ ਆਪਣਾ ਪ੍ਰੋਸੀਜਰ ਦੇਖਣਾ। ਅਦਾਲਤਾਂ ਕਦੇ ਕਿਸੇ ਨੂੰ ਇੱਕ ਦਿਨ ਚੱਕ ਕੇ ਬਾਹਰ ਨਹੀਂ ਕੱਢ ਸਕਦੀਆਂ। ਅਦਾਲਤਾਂ ਨੂੰ ਪ੍ਰੋਸੀਜਰ ਦੇਖਣਾ ਹੀ ਪੈਣਾ ਏ। ਸੋ ਜਿਹੜੇ ਆਰੋਪ ਇਹਨਾਂ ਨੇ ਲਾਏ ਨੇ, ਜਿਹੜੇ
ਅਰਵਿੰਦ ਕੇਜਰੀਵਾਲ ਦੀ
ਇਹਨਾਂ ਨੇ ਲਾਏ ਨੇ, ਬੇਹੁਦਾ ਲਾਏ ਨੇ, ਉਹਨਾਂ ਦਾ ਕੋਈ ਆਧਾਰ ਨਹੀਂ ਬਣਦਾ।
ਪਰ CBI ਦਾ ਕੱਲ੍ਹ ਹੀ ਬਿਆਨ ਆਇਆ, CBI ਕਹਿ ਰਹੀ ਆ, ਕਿਉਂਕਿ ਜਿਹੜੀ ਕੇਜਰੀਵਾਲ ਸਾਹਿਬ ਨੇ ਪਾਈ ਆ ਪਟੀਸ਼ਨ CBI ਦੀ ਗ੍ਰਿਫਤਾਰੀ ਦੇ ਵਿਰੁੱਧ, CBI ਕਹਿ ਰਹੀ ਆ ਸਾਡੇ ਕੋਲ ਪੁਖਤਾ ਪ੍ਰੂਫ ਨੇ, ਕਹਿੰਦੇ ਕਿ ਅਰੈਸਟ ਕਰਨਾ ਪੈਣਾ ਸੀ ਜਾਂਚ ਦੇ ਲਈ, ਪੁਖਤਾ ਪ੍ਰੂਫ ਦੀ ਗੱਲ।
ਅੱਜ ਤੱਕ ਕਦੇ ਕਹਿਣ ਨਾਲ ਕੀ ਹੁੰਦਾ ਜੀ? ਅੱਜ ਤੱਕ ਦਾ ਜਾ ਕੇ CBI ਨੂੰ ਤੇ ਬੀਜੇਪੀ ਦੇ ਲੀਡਰਾਂ ਨੂੰ ਕਿ ਅੱਜ ਤੱਕ ਇੱਕ ਰੁਪਈਏ ਦੀ ਕੋਈ ਬਰਾਮਦਗੀ ਹੋਈ ਹੈ ਕਿਸੇ ਕੋਲੋਂ? ਅੱਜ ਤੱਕ ਕਿਸੇ ਕੋਲੋਂ ਇਸ ਮਾਮਲੇ ਦੇ ਵਿੱਚ ਕੋਈ 1 ਰੁਪਈਏ ਦੀ ਵੀ ਬਰਾਮਦਗੀ ਹੋਈ ਹੈ? ਸੋ ਐਸਾ ਕਿਹੜਾ ਘੁਟਾਲਾ ਹੋ ਗਿਆ ਜਿਹਦੇ ਕੋਈ 1 ਰੁਪਈਆ ਇਨਵੋਲਵ ਹੀ ਨਹੀਂ ਹੈ? ਅੱਜ ਤੱਕ ਤੁਸੀਂ ਸਾਰੇ ਮੀਡੀਆ ਦੇ ਸਾਥੀ ਸਾਰੇ ਜਿਹੜੇ ਇਦਾਂ ਦੇ ਕੇਸ ਆ ਉਹਨਾਂ ਨੂੰ ਦੇਖਦੇ ਆ, ਤੁਸੀਂ ਆਪਣੀ ਜ਼ਿੰਦਗੀ 'ਚ ਕੋਈ ਐਸਾ ਕੇਸ ਦੇਖਿਆ ਪਹਿਲਾਂ ਜਿਹਦੇ 'ਚ ਕਿਸੇ ਕੋਲੋਂ 1 ਰੁਪਈਆ ਕੋਈ ਬਰਾਮਦਗੀ ਨਾ ਹੋਇਆ ਹੋਵੇ, ਜਿਹਦੇ 'ਚ ਕੋਈ ਸਰਕਾਰ ਨੂੰ 1 ਰੁਪਈਆ ਦਾ ਕੋਈ ਨੁਕਸਾਨ ਹੀ ਨਾ ਹੋਇਆ ਹੋਵੇ? ਇਹ ਸਿਰਫ ਬੀਜੇਪੀ ਦੇ ਵੱਲੋਂ ਇੱਕ ਆਪਣਾ ਖਿਆਲੀ ਪੁਲਾਓ ਜਿਹੜਾ ਉਹ ਖੜਾ ਕੀਤਾ ਹੋਇਆ, ਜਿਹਦੇ 'ਚ ਮਕਸਦ ਸਿਰਫ ਇਹੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਆਮ ਆਦਮੀ ਪਾਰਟੀ ਦੇ ਤਮਾਮ ਲੀਡਰਾਂ ਨੂੰ, ਸੰਜੇ ਸਿੰਘ ਜੀ, ਸਤਿੰਦਰ ਜੈਨ ਜੀ, ਮਨੀਸ਼ ਸਿਸੋਦੀਆ ਜੀ, ਕਿ ਜੇ ਜੇਲ੍ਹਾਂ ਦੇ ਵਿੱਚ ਡੱਕ ਕੇ ਰੱਖਣਾ ਤਾਂ ਕਿ ਇਹ ਜਿਹੜੀ ਸੋਚ ਹੈ, ਇਹ ਲਹਿਰ ਹੈ, ਉਹ ਅੱਗੇ ਨਾ ਵੱਧ ਸਕੇ। ਪਰ ਅਸਲ ਦੇ ਵਿੱਚ ਉਹੀ ਹੋ ਰਿਹਾ ਜੋ ਅੱਜ ਤੱਕ ਇਤਿਹਾਸ ਦੇ ਵਿੱਚ ਹੁੰਦਾ ਆਇਆ। ਜੇਲ੍ਹਾਂ ਦੇ ਵਿੱਚ ਡੱਕਣ ਦੇ ਨਾਲ ਇਹ ਜਿਹੜੀ ਲਹਿਰ ਹੈ ਉਹ ਹੋਰ ਦੁੱਗਣੀ ਚੌਗਣੀ ਹੋ ਰਹੀ ਹੈ।
ਅੱਜ ਵਾਲੀ ਆਵਾਜ਼ ਤੁਹਾਨੂੰ ਲੱਗਦਾ ਕਿ ਦਿੱਲੀ ਤੱਕ ਪਹੁੰਚੂਗੀ? ਕਿਉਂਕਿ ਪ੍ਰੋਟੈਸਟ ਪੰਜਾਬ 'ਚ ਮੋਹਾਲੀ 'ਚ ਹੋ ਰਿਹਾ ਤੇ ਇਹ ਸਭ ਕੁਝ ਦਿੱਲੀ 'ਚ ਚੱਲ ਰਿਹਾ।
ਦੇਖੋ, ਇਹ ਜਿਹੜੀਆਂ ਲਹਿਰਾਂ ਹੁੰਦੀਆਂ ਨੇ, ਇਹ ਆਵਾਜ਼ ਕਿਤੇ ਜ਼ਰੂਰੀ ਦਿੱਲੀ ਤੱਕ ਨਹੀਂ ਪਹੁੰਚਾਉਣੀ ਹੁੰਦੀ, ਇਹ ਆਵਾਜ਼ ਦੇ ਲੋਕਾਂ ਦੇ ਤੱਕ ਪੁੱਜਣੀ ਜ਼ਰੂਰੀ ਹੁੰਦੀ ਹੈ। ਜੇਕਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਕੋਈ ਬਾਹਰ ਆ ਕੇ ਕੋਈ ਹੋਰ ਕੰਮ ਕਰਨਾ ਹੁੰਦਾ ਤਾਂ ਉਹਨਾਂ ਦਾ ਜੇਲ੍ਹ ਦੇ ਵਿੱਚ ਰਹਿਣ ਦਾ ਮਕਸਦ ਇਹੀ ਸੀ ਕਿ ਲਹਿਰ ਵਧੇ, ਜਿਹੜੀ ਲਹਿਰ ਹੈ ਉਹ ਹੋਰ ਲੋਕ ਲਹਿਰ ਦੇ ਨਾਲ ਜੁੜਨ। ਜਦੋਂ ਦੇਸ਼ ਦੇ ਲੋਕ ਲਹਿਰ ਦੇ ਨਾਲ ਜੁੜ ਗਏ, ਲਹਿਰ ਐਡੀ ਤਗੜੀ ਹੋ ਗਈ, ਫਿਰ ਇਹ ਬੀਜੇਪੀ ਬੂਜੇਪੀ ਕੋਈ ਚੀਜ਼ ਨਹੀਂ ਹੈ।
ਯਾਨੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੈਰਾਂ ਤੇ ਚੱਲ ਰਹੀ ਹੈ ਤੁਹਾਡੀ ਪਾਰਟੀ?
ਬਿਲਕੁਲ ਜੀ, ਜੇ ਜਿਵੇਂ ਉਹਨਾਂ ਨੇ ਸੰਘਰਸ਼ ਲੜਿਆ ਸੀਗਾ, ਉਸ ਸੰਘਰਸ਼ ਚਾਹੇ ਉਹਨਾਂ ਦੀ, ਮੈਂ ਕਹਿੰਦਾ ਸੀ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ, ਪਰ ਅਸੀਂ ਸਾਰੇ ਨੌਜਵਾਨਾਂ ਨੂੰ ਇਹ ਪ੍ਰੇਰਿਤ ਕਰਦੇ ਹਾਂ, ਹਮੇਸ਼ਾ ਹੀ ਸਾਰੇ ਕਰਦੇ ਆਉਂਦੇ ਹਾਂ ਕਿ ਸਾਨੂੰ ਉਸ ਰਸਤੇ ਤੇ ਚੱਲਣਾ ਚਾਹੀਦਾ। ਤੇ ਜਦੋਂ ਅਸੀਂ ਕਿਸੇ ਦੇਸ਼ ਦੇ ਲਈ, ਕਿਸੇ ਕਾਜ਼ ਦੇ ਲਈ ਜੇਲ੍ਹਾਂ ਦੇ ਵਿੱਚ ਬੈਠੀਏ ਤਾਂ ਇਹ ਉਹੀ ਰਾਹ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸਿਆਸੀ ਤੌਰ ਤੇ ਸਮਝੌਤੇ ਕਰਨੇ ਕਿੰਨੇ ਸੌਖੇ ਹੁੰਦੇ ਆ। ਸਿਆਸੀ ਸਮਝੌਤੇ ਕਰਕੇ ਜੇਲ੍ਹਾਂ ਤੋਂ ਬਚਿਆ ਜਾ ਸਕਦਾ। ਜੇ ਕੋਈ ਸਿਆਸੀ ਸਮਝੌਤੇ ਕਰਕੇ ਜੇਲ੍ਹਾਂ
ਪਾਰਟੀ ਬਦਲ ਕਰਕੇ ਕਹਿੰਦੇ ਹੋ ਕਿ ਪਾਰਟੀ ਬਦਲ ਕੇ ਬਚਿਆ ਜਾ ਸਕਦਾ?
ਪਾਰਟੀ ਚਾਹੇ ਨਾ ਵੀ ਬਦਲੋ, ਇਹਨਾਂ ਦੇ ਮੁਤਾਬਕ ਚੱਲੋ ਦੂਜੀਆਂ ਪਾਰਟੀਆਂ ਦੇ ਵਿੱਚ ਵੀ, ਫਿਰ ਜੇਲ੍ਹਾਂ ਜਾਣਾ ਜ਼ਰੂਰੀ ਨਹੀਂ ਹੈ।
ਸ਼ੀਤਲ ਅੰਗੁਰਾਲ ਤੇ ਰਿੰਕੂ ਹੋਰਾਂ ਨੇ ਇਦਾਂ ਹੀ ਕੀਤਾ, ਇਹ ਤੁਸੀਂ ਮੰਨਦੇ ਹੋ?
ਇਹ ਤਾਂ ਤੁਸੀਂ ਛੋਟੀਆਂ ਐਗਜ਼ਾਮਪਲਾਂ ਦੱਸਦੇ ਆ ਜੀ, ਕਿੰਨੀਆਂ ਐਗਜ਼ਾਮਪਲਾਂ ਇਸ ਦੇਸ਼ ਦੇ ਵਿੱਚ 24-25 ਜਿਹੜੇ ਲੀਡਰ ਨੈਸ਼ਨਲ ਲੈਵਲ ਦੇ ਨੇ, ਜਿਹੜੇ ਬੀਜੇਪੀ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਧੁਲ ਗਏ ਤੇ ਜੇਲ੍ਹਾਂ ਤੋਂ ਬਚ ਗਏ, ਪਰ ਉਹ ਰਸਤਾ ਅਰਵਿੰਦ ਕੇਜਰੀਵਾਲ ਜੀ ਨੇ ਨਹੀਂ ਅਪਣਾਇਆ। ਉਹਨਾਂ ਨੇ ਇਹਨਾਂ ਦੇ ਨਾਲ ਸਮਝੌਤੇ ਦੇ ਨਾਲੋਂ ਜੇਲ੍ਹ ਦੇ ਵਿੱਚ ਰਹਿਣਾ ਠੀਕ ਸਮਝਿਆ। ਮਨੀਸ਼ ਸਿਸੋਦੀਆ ਜੀ ਨੇ ਵੀ, ਸੰਜੇ ਸਿੰਘ ਜੀ ਨੇ ਵੀ, ਸਤਿੰਦਰ ਜੈਨ ਜੀ ਨੇ ਵੀ।
ਮੋਹਾਲੀ 'ਚ ਹੀ ਖੜੇ ਆਪਾਂ, ਮੋਹਾਲੀ ਦੇ ਤੁਹਾਡੇ ਐਮਐਲਏ ਨੇ ਕੁਲਵੰਤ ਸਿੰਘ, ਉਹਨਾਂ ਦੇ ਖਿਲਾਫ ਗੁਰੂਗ੍ਰਾਮ 'ਚ 150 ਕਰੋੜ ਰੁਪਏ ਦੀ ਧੋਖਾਧੜੀ ਦਾ ਪਰਚਾ ਦਰਜ ਹੋ ਗਿਆ। ਇਹਨੂੰ ਹੁਣ ਕਿਵੇਂ ਦੇਖੋਗੇ ਕਿ ਇਹ ਵੀ ਸਾਜ਼ਿਸ਼ ਹੈ ਕੋਈ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਵਿਰੁੱਧ?
ਦੇਖੋ, ਜੇਕਰ ਹੁਣ ਸਪੈਸੀਫਿਕ ਤੁਸੀਂ ਇੱਕ ਜਮਾਤ ਨੂੰ, ਇੱਕ ਪਾਰਟੀ ਨੂੰ ਟਾਰਗੇਟ ਕਰਕੇ ਪਰਚੇ ਰਜਿਸਟਰਡ ਕਰੋਗੇ, ਫਿਰ ਉਹਦੇ ਤੇ ਸਾਜ਼ਿਸ਼ ਦੀ ਬੋ ਤਾਂ ਆਏਗੀ। ਮੈਨੂੰ ਇੱਕ ਪਾਰਟਿਕੂਲਰ ਕੇਸ ਦੇ ਫੈਕਟਸ ਨਹੀਂ ਪਤਾ, ਪਰ ਸਿੱਧੀ ਗੱਲ ਹੈ ਕਿ ਜਦੋਂ ਤੁਸੀਂ ਸਿਰਫ ਇੱਕ ਸਪੈਸੀਫਿਕ ਪਾਰਟੀ ਦੇ ਲੀਡਰ ਨੂੰ ਟਾਰਗੇਟ ਕਰਕੇ ਕੇਸ ਰਜਿਸਟਰ ਕਰੋਗੇ, ਉਹਦੇ 'ਚ ਬਿਲਕੁਲ ਸਾਜ਼ਿਸ਼ ਤਾਂ ਇਨਵੋਲਵ ਹੈ।
ਅੱਛਾ, ਆਖਰੀ ਸਵਾਲ ਕਰੂੰਗਾ, ਹਰਿਆਣਾ ਇਲੈਕਸ਼ਨ ਆ ਰਹੀ ਹੈ, ਕਿਵੇਂ ਲੱਗਦਾ ਜਿਸ ਤਰੀਕੇ ਨਾਲ ਜਲੰਧਰ ਜਿਮਨੀ ਚੋਣ ਪਾਰਟੀ ਤੁਹਾਡੀ ਜਿੱਤੀ ਹੈ, ਹਰਿਆਣੇ 'ਚ ਕੀ ਪਰਫਾਰਮੈਂਸ ਰਹੂਗੀ?
ਹਰਿਆਣੇ ਦੇ ਵਿੱਚ ਵੀ ਪਰਫਾਰਮੈਂਸ ਜਿਹੜੀ ਆ ਬਿਲਕੁਲ ਵਧੀਆ ਰਹੇਗੀ। ਹਰਿਆਣੇ ਦੇ ਵਿੱਚ ਵੀ ਸਾਡੇ ਵਲੰਟੀਅਰ, ਸਾਡੇ ਲੀਡਰ ਪਿੰਡ-ਪਿੰਡ ਤੱਕ, ਘਰ-ਘਰ ਤੱਕ ਮਿਹਨਤ ਕਰ ਰਹੇ ਨੇ ਤੇ ਬੜੇ ਚੰਗੇ ਨਤੀਜੇ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਈ ਔਰ ਹਰਿਆਣਾ ਦੇ ਲੋਕਾਂ ਦੇ ਲਈ ਆਉਣਗੇ।
ਜੇ ਕੇਜਰੀਵਾਲ ਸਾਹਿਬ ਉਦੋਂ ਤੱਕ ਬਾਹਰ ਆ ਜਾਂਦੇ ਆ ਤਾਂ ਪਾਰਟੀ ਨੂੰ ਲੱਗਦਾ ਕਿ ਬਹੁਤ ਫਰਕ ਮਿਲੂਗਾ, ਕਿਉਂਕਿ ਹਰਿਆਣਾ ਦੇ ਰਹਿਣ ਵਾਲੇ ਹੋ?
ਦੇਖੋ, ਫਰਕ ਤਾਂ ਹੁਣ ਪਏਗਾ ਜੀ। ਕੇਜਰੀਵਾਲ ਸਾਹਿਬ ਤਾਂ ਬੀਜੇਪੀ ਦੇ ਲਈ ਜਿੰਨੇ ਬਾਹਰ ਬੈਠੇ ਖਤਰਨਾਕ ਹੈ, ਉਨੇ ਅੰਦਰ ਬੈਠੇ ਵੀ ਖਤਰਨਾਕ ਹੈ। ਸੋ ਉੱਥੇ ਵੀ ਤਖਤਾ ਤਾਂ ਪਲਟੇਗਾ।
ਬਹੁਤ ਬਹੁਤ ਧੰਨਵਾਦ। ਸੋ ਦਿਨੇਸ਼ ਚੱਢਾ ਵਿਧਾਇਕ ਆਮ ਆਦਮੀ ਪਾਰਟੀ ਤੋਂ ਨਾਲ ਗੱਲਬਾਤ ਕਰਕੇ ਗਏ ਨੇ। ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਕਿ ਅਰਵਿੰਦ ਕੇਜਰੀਵਾਲ ਇੱਕ ਐਸੇ ਪੋਲੀਟੀਸ਼ੀਅਨ ਨੇ ਕਿ ਜਿਹੜੇ ਚਾਹੇ ਜੇਲ੍ਹ ਦੇ ਵਿੱਚ ਰਹਿਣ ਜਾਂ ਫਿਰ ਜੇਲ੍ਹ ਤੋਂ ਬਾਹਰ ਰਹਿਣ, ਬੀਜੇਪੀ ਦੇ ਲਈ ਹਮੇਸ਼ਾ ਮੁਸ਼ਕਲ ਪੈਦਾ ਕਰਦੇ ਰਹਿਣਗੇ ਤੇ ਮੰਨਣਾ ਇਹਨਾਂ ਦਾ ਕਿ ਇਹੀ ਕਾਰਨ ਹੈ ਕਿ ਬੀਜੇਪੀ ਉਹਨਾਂ ਦੇ ਵੱਡੇ ਆਗੂਆਂ ਨੂੰ ਜੇਲ੍ਹਾਂ ਦੇ ਅੰਦਰ ਹੀ ਡੱਕ ਕੇ ਰੱਖਣਾ ਚਾਹੁੰਦੀ ਹੈ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਮੈਂ ਰਾਵਰਿੰਦਰ ਸਿੰਘ ਬੈਨੀਪਾਲ, On Air Mohali. Arvind ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਅੱਜ ਸੋ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਅੱਜ ਪੰਜਾਬ ਮੋਹਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਸੂਬਾ ਪੱਧਰੀ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਇਸ ਵੇਲੇ ਸਾਡੇ ਨਾਲ ਵਿਧਾਇਕ ਦਿਨੇਸ਼ ਚੱਢਾ ਮੌਜੂਦ ਨੇ। ਚੱਢਾ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਪ੍ਰੋਟੈਸਟ ਕਰ ਰਹੀ ਆ ਆਮ ਆਦਮੀ ਪਾਰਟੀ, ਪਰ ਕੀ ਇਹਨੇ ਪ੍ਰੋਟੈਸਟਾਂ ਦਾ ਕੋਈ ਫਰਕ ਪੈਂਦਾ?
ਬਿਲਕੁਲ ਜੀ, ਕਿ ਜਿਹੜੇ ਸੰਘਰਸ਼ਾਂ ਦੇ ਨਾਲ ਹੀ ਵੱਡੇ ਬਦਲਾਅ ਜਿਹੜੇ ਆਉਂਦੇ ਹੁੰਦੇ ਆ, ਕਿਉਂਕਿ ਜੇਲ੍ਹਾਂ ਹੁੰਦੀਆਂ ਨੇ ਕਾਲਜ ਵਤਨ ਸੇਵਕਾਂ ਦੇ, ਦਾਖਲ ਹੋ ਕੇ ਡਿਗਰੀਆਂ ਪਾ ਜਾਣਾ। ਸੋ ਇਹ ਬੀਜੇਪੀ ਦਾ ਵਹਿਮ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਉਹ ਇਸ ਮੂਵਮੈਂਟ ਨੂੰ ਫੇਲ ਕਰ ਲੇਗੀ। ਕਰਪਸ਼ਨ ਦੇ ਅਗੇਂਸਟ, ਕਾਰਪੋਰੇਟਸ ਦੀ ਕਰਪਸ਼ਨ ਦੇ ਅਗੇਂਸਟ ਜਿਹੜੀ ਇਹ ਮੂਵਮੈਂਟ ਹੈ, ਉਹਨੂੰ ਬੀਜੇਪੀ ਫੇਲ ਨਹੀਂ ਕਰ ਸਕਦੀ। ਅਰਵਿੰਦ ਜੀ ਨੂੰ ਜੇਲ੍ਹ ਦੇ ਵਿੱਚ ਡੱਕਣ ਦੇ ਨਾਲ ਇਹ ਮੂਵਮੈਂਟ ਦੇ ਤੁਸੀਂ ਦੇਖ ਸਕਦੇ ਆ, ਜੇ ਅੱਜ ਹਜ਼ਾਰਾਂ ਲੋਕ ਆਏ ਆ, ਇਸ ਗੱਲ ਦਾ ਸਬੂਤ ਹੈ ਕਿ ਮੂਵਮੈਂਟ ਹੋਰ ਤਗੜੀ ਹੋਈ ਹੈ। ਜਦੋਂ ਤੱਕ ਆਮ ਲੋਕਾਂ ਨੂੰ ਇਸ ਲੁੱਟ ਤੋਂ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਇਹ ਮੂਵਮੈਂਟ ਜਿਹੜੀ ਚੱਲਦੀ ਰਹੇਗੀ, ਕਿਉਂਕਿ ਇਸ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਜਿਹਨੇ ਕਰਪਸ਼ਨ ਦੇ ਵਿਰੁੱਧ ਝੰਡਾ ਉਠਾਇਆ ਉਹ ਵੀ ਅੰਦਰ, ਜਿਹਨੇ ਮਹੱਲਾ ਕਲੀਨਿਕ ਬਣਾਇਆ ਉਹ ਵੀ ਅੰਦਰ, ਜਿਹਨੇ ਹਸਪਤਾਲ ਬਣਾਇਆ ਉਹ ਵੀ ਅੰਦਰ, ਜਿਹਨੇ ਸਕੂਲ ਬਣਾਇਆ ਉਹ ਵੀ ਅੰਦਰ, ਤੇ ਜਿਹਨੇ ਇਨਕਲਾਬ ਦਾ ਨਾਅਰਾ ਲਾਇਆ ਉਹ ਵੀ ਅੰਦਰ, ਜਿਹਨੇ ਅੰਨ ਉਗਾਇਆ ਉਹ ਵੀ ਅੰਦਰ, ਜਿਹਨੇ ਅੰਨ ਖਵਾਇਆ ਉਹ ਵੀ ਅੰਦਰ।
ਬਾਹਰ ਚੱਢਾ ਸਾਹਿਬ ਬਾਹਰ ਕਿਉਂ ਨਹੀਂ ਆ ਰਹੇ? ਬਾਹਰ ਕਿਉਂ ਨਹੀਂ ਆ ਰਹੇ ਫਿਰ? ਜੇ ਸਾਰੇ ਨਿਰਦੋਸ਼ ਨੇ ਤਾਂ ਫਿਰ ਬਾਹਰ ਕਿਉਂ ਨਹੀਂ ਆ ਪਾ ਰਹੇ? ਅਦਾਲਤਾਂ ਕਿਉਂ ਨਹੀਂ ਦੇਖਦੀਆਂ ਇਸ ਚੀਜ਼ ਨੂੰ?
ਕਿਉਂਕਿ ਦੇਖੋ, ਜਿਹੜੀਆਂ ਅਦਾਲਤਾਂ ਨੇ ਹਮੇਸ਼ਾ ਚੱਲਣਾ ਹੁੰਦਾ। ਜੋ ਸਰਕਾਰਾਂ ਨੇ ਇਸ਼ੂ, ਜੋ ਜਿਹੜੇ ਆਰੋਪ ਹੈ ਉਹ ਫਰੇਮ ਕੀਤੇ ਨੇ ਉਹਨਾਂ ਦੇ ਮੁਤਾਬਕ। ਸੋ ਅਦਾਲਤਾਂ ਨੇ ਤਾਂ ਆਪਣਾ ਪ੍ਰੋਸੀਜਰ ਦੇਖਣਾ। ਅਦਾਲਤਾਂ ਕਦੇ ਕਿਸੇ ਨੂੰ ਇੱਕ ਦਿਨ ਚੱਕ ਕੇ ਬਾਹਰ ਨਹੀਂ ਕੱਢ ਸਕਦੀਆਂ, ਅਦਾਲਤਾਂ ਨੂੰ ਪ੍ਰੋਸੀਜਰ ਦੇਖਣਾ ਹੀ ਪੈਣਾ ਏ। ਸੋ ਜਿਹੜੇ ਆਰੋਪ ਇਹਨਾਂ ਨੇ ਲਾਏ ਨੇ, ਜਿਹੜੇ ਸੈਕਸ਼ਨ ਇਹਨਾਂ ਨੇ ਲਾਏ ਨੇ, ਬੇਹੁਦਾ ਲਾਏ ਨੇ, ਉਹਨਾਂ ਦਾ ਕੋਈ ਆਧਾਰ ਨਹੀਂ ਬਣਦਾ।
ਪਰ CBI ਦਾ ਕੱਲ੍ਹ ਹੀ ਬਿਆਨ ਆਇਆ, CBI ਕਹਿ ਰਹੀ ਆ, ਕਿਉਂਕਿ ਜਿਹੜੀ ਕੇਜਰੀਵਾਲ ਸਾਹਿਬ ਨੇ ਪਾਈ ਆ ਪਟੀਸ਼ਨ CBI ਦੀ ਗ੍ਰਿਫਤਾਰੀ ਦੇ ਵਿਰੁੱਧ, CBI ਕਹਿ ਰਹੀ ਆ ਸਾਡੇ ਕੋਲ ਪੁਖਤਾ ਪ੍ਰੂਫ ਨੇ, ਕਹਿੰਦੇ ਕਿ ਅਰੈਸਟ ਕਰਨਾ ਪੈਣਾ ਸੀ ਜਾਂਚ ਦੇ ਲਈ, ਪੁਖਤਾ ਪ੍ਰੂਫ ਦੀ ਗੱਲ।
ਅੱਜ ਤੱਕ ਕਦੇ ਕਹਿਣ ਨਾਲ ਕੀ ਹੁੰਦਾ ਜੀ? ਅੱਜ ਤੱਕ ਦਾ ਜਾ ਕੇ CBI ਨੂੰ ਤੇ ਬੀਜੇਪੀ ਦੇ ਲੀਡਰਾਂ ਨੂੰ ਕਿ ਅੱਜ ਤੱਕ ਇੱਕ ਰੁਪਈਏ ਦੀ ਕੋਈ ਬਰਾਮਦਗੀ ਹੋਈ ਹੈ ਕਿਸੇ ਕੋਲੋਂ? ਅੱਜ ਤੱਕ ਕਿਸੇ ਕੋਲੋਂ ਇਸ ਮਾਮਲੇ ਦੇ ਵਿੱਚ ਕੋਈ 1 ਰੁਪਈਏ ਦੀ ਵੀ ਬਰਾਮਦਗੀ ਹੋਈ ਹੈ? ਸੋ ਐਸਾ ਕਿਹੜਾ ਘੁਟਾਲਾ ਹੋ ਗਿਆ ਜਿਹਦੇ ਕੋਈ 1 ਰੁਪਈਆ ਇਨਵੋਲਵ ਹੀ ਨਹੀਂ ਹੈ? ਅੱਜ ਤੱਕ ਤੁਸੀਂ ਸਾਰੇ ਮੀਡੀਆ ਦੇ ਸਾਥੀ, ਸਾਰੇ ਜਿਹੜੇ ਇਦਾਂ ਦੇ ਕੇਸ ਆ ਉਹਨਾਂ ਨੂੰ ਦੇਖਦੇ ਆ, ਤੁਸੀਂ ਆਪਣੀ ਜ਼ਿੰਦਗੀ 'ਚ ਕੋਈ ਐਸਾ ਕੇਸ ਦੇਖਿਆ ਪਹਿਲਾਂ ਜਿਹਦੇ 'ਚ ਕਿਸੇ ਕੋਲੋਂ 1 ਰੁਪਈਆ ਕੋਈ ਬਰਾਮਦਗੀ ਨਾ ਹੋਇਆ ਹੋਵੇ, ਜਿਹਦੇ 'ਚ ਕੋਈ ਸਰਕਾਰ ਨੂੰ 1 ਰੁਪਏ ਦਾ ਕੋਈ ਨੁਕਸਾਨ ਹੀ ਨਾ ਹੋਇਆ ਹੋਵੇ? ਇਹ ਸਿਰਫ ਬੀਜੇਪੀ ਦੇ ਵੱਲੋਂ ਇੱਕ ਆਪਣਾ ਖਿਆਲੀ ਪੁਲਾਓ ਜਿਹੜਾ ਉਹ ਖੜਾ ਕੀਤਾ ਹੋਇਆ, ਜਿਹਦੇ 'ਚ ਮਕਸਦ ਸਿਰਫ ਇਹੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਆਮ ਆਦਮੀ ਪਾਰਟੀ ਦੇ ਤਮਾਮ ਲੀਡਰਾਂ ਨੂੰ, ਸੰਜੇ ਸਿੰਘ ਜੀ, ਸਤਿੰਦਰ ਜੈਨ ਜੀ, ਮਨੀਸ਼ ਸਿਸੋਦੀਆ ਜੀ, ਕਿਉਂ ਜੇ ਜੇਲ੍ਹਾਂ ਦੇ ਵਿੱਚ ਡੱਕ ਕੇ ਰੱਖਣਾ ਤਾਂ ਕਿ ਇਹ ਜਿਹੜੀ ਸੋਚ ਹੈ, ਇਹ ਲਹਿਰ ਹੈ, ਉਹ ਅੱਗੇ ਨਾ ਵੱਧ ਸਕੇ। ਪਰ ਅਸਲ ਦੇ ਵਿੱਚ ਉਹੀ ਹੋ ਰਿਹਾ ਜੋ ਅੱਜ ਤੱਕ ਇਤਿਹਾਸ ਦੇ ਵਿੱਚ ਹੁੰਦਾ ਆਇਆ। ਜੇਲ੍ਹਾਂ ਦੇ ਵਿੱਚ ਡੱਕਣ ਦੇ ਨਾਲ ਇਹ ਜਿਹੜੀ ਲਹਿਰ ਹੈ ਉਹ ਹੋਰ ਦੁੱਗਣੀ ਚੌਗਣੀ ਹੋ ਰਹੀ ਹੈ।
ਅੱਜ ਵਾਲੀ ਆਵਾਜ਼ ਤੁਹਾਨੂੰ ਲੱਗਦਾ ਕਿ ਦਿੱਲੀ ਤੱਕ ਪਹੁੰਚੂਗੀ? ਕਿਉਂਕਿ ਪ੍ਰੋਟੈਸਟ ਪੰਜਾਬ 'ਚ ਮੋਹਾਲੀ 'ਚ ਹੋ ਰਿਹਾ ਤੇ ਇਹ ਸਭ ਕੁਝ ਦਿੱਲੀ 'ਚ ਚੱਲ ਰਿਹਾ।
ਦੇਖੋ, ਇਹ ਜਿਹੜੀਆਂ ਲਹਿਰਾਂ ਹੁੰਦੀਆਂ ਨੇ, ਇਹ ਆਵਾਜ਼ ਕਿਤੇ ਜ਼ਰੂਰੀ ਦਿੱਲੀ ਤੱਕ ਨਹੀਂ ਪਹੁੰਚਾਣੀ ਹੁੰਦੀ, ਇਹ ਆਵਾਜ਼ ਦੇ ਲੋਕਾਂ ਦੇ ਤੱਕ ਪੁੱਜਣੀ ਜ਼ਰੂਰੀ ਹੁੰਦੀ ਹੈ। ਜੇਕਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਕੋਈ ਬਾਹਰ ਆ ਕੇ ਕੋਈ ਹੋਰ ਕੰਮ ਕਰਨਾ ਹੁੰਦਾ ਤਾਂ ਉਹਨਾਂ ਦਾ ਜੇਲ੍ਹ ਦੇ ਵਿੱਚ ਰਹਿਣ ਦਾ ਮਕਸਦ ਇਹੀ ਸੀ ਕਿ ਲਹਿਰ ਵਧੇ, ਜਿਹੜੀ ਲਹਿਰ ਹੈ ਉਹ ਹੋਰ ਲੋਕ ਲਹਿਰ ਦੇ ਨਾਲ ਜੁੜਨ। ਜਦੋਂ ਦੇਸ਼ ਦੇ ਲੋਕ ਲਹਿਰ ਦੇ ਨਾਲ ਜੁੜ ਗਏ, ਲਹਿਰ ਐਡੀ ਤਗੜੀ ਹੋ ਗਈ, ਫਿਰ ਇਹ ਬੀਜੇਪੀ ਬੂਜੇਪੀ ਕੋਈ ਚੀਜ਼ ਨਹੀਂ ਹੈ।
ਯਾਨੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੈਰਾਂ ਤੇ ਚੱਲ ਰਹੀ ਹੈ ਤੁਹਾਡੀ ਪਾਰਟੀ?
ਬਿਲਕੁਲ ਜੀ, ਜਿਵੇਂ ਉਹਨਾਂ ਨੇ ਸੰਘਰਸ਼ ਲੜਿਆ ਸੀਗਾ, ਉਸ ਸੰਘਰਸ਼ ਚਾਹੇ ਉਹਨਾਂ ਦੀ, ਮੈਂ ਕਹਿੰਦਾ ਸੀ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ, ਪਰ ਅਸੀਂ ਸਾਰੇ ਨੌਜਵਾਨਾਂ ਨੂੰ ਇਹ ਪ੍ਰੇਰਿਤ ਕਰਦੇ ਹਾਂ, ਹਮੇਸ਼ਾ ਹੀ ਸਾਰੇ ਕਰਦੇ ਆਉਂਦੇ ਹਾਂ ਕਿ ਸਾਨੂੰ ਉਸ ਰਸਤੇ ਤੇ ਚੱਲਣਾ ਚਾਹੀਦਾ। ਤੇ ਜਦੋਂ ਅਸੀਂ ਕਿਸੇ ਦੇਸ਼ ਦੇ ਲਈ, ਕਿਸੇ ਕਾਜ਼ ਦੇ ਲਈ ਜੇਲ੍ਹਾਂ ਦੇ ਵਿੱਚ ਬੈਠੀਏ ਤਾਂ ਇਹ ਉਹੀ ਰਾਹ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸਿਆਸੀ ਤੌਰ ਤੇ ਸਮਝੌਤੇ ਕਰਨੇ ਕਿੰਨੇ ਸੌਖੇ ਹੁੰਦੇ ਆ। ਸਿਆਸੀ ਸਮਝੌਤੇ ਕਰਕੇ ਜੇਲ੍ਹਾਂ ਤੋਂ ਬਚਿਆ ਜਾ ਸਕਦਾ। ਜੇ ਕੋਈ ਸਿਆਸੀ ਸਮਝੌਤੇ ਕਰਕੇ ਜੇਲ੍ਹਾਂ ਕਰਕੇ
ਪਾਰਟੀ ਬਦਲ ਕਰਕੇ ਕਹਿੰਦੇ ਹੋ ਕਿ ਪਾਰਟੀ ਬਦਲ ਕੇ ਬਚਿਆ ਜਾ ਸਕਦਾ?
ਪਾਰਟੀ ਚਾਹੇ ਨਾ ਵੀ ਬਦਲੋ, ਇਹਨਾਂ ਦੇ ਮੁਤਾਬਕ ਚੱਲੋ ਦੂਜੀਆਂ ਪਾਰਟੀਆਂ ਦੇ ਵਿੱਚ ਵੀ, ਫਿਰ ਜੇਲ੍ਹਾਂ ਜਾਣਾ ਜ਼ਰੂਰੀ ਨਹੀਂ ਹੈ।
ਸ਼ੀਤਲ ਅੰਗੁਰਾਲ ਤੇ ਰਿੰਕੂ ਹੋਰਾਂ ਨੇ ਇਦਾਂ ਹੀ ਕੀਤਾ, ਇਹ ਤੁਸੀਂ ਮੰਨਦੇ ਹੋ?
ਇਹ ਤਾਂ ਤੁਸੀਂ ਛੋਟੀਆਂ ਐਗਜ਼ਾਮਪਲਾਂ ਦੱਸਦੇ ਆ ਜੀ, ਕਿੰਨੀਆਂ ਐਗਜ਼ਾਮਪਲਾਂ ਇਸ ਦੇਸ਼ ਦੇ ਵਿੱਚ 24-25 ਜਿਹੜੇ ਲੀਡਰ ਨੈਸ਼ਨਲ ਲੈਵਲ ਦੇ ਨੇ, ਜਿਹੜੇ ਬੀਜੇਪੀ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਧੁਲ ਗਏ ਤੇ ਜੇਲ੍ਹਾਂ ਤੋਂ ਬਚ ਗਏ, ਪਰ ਉਹ ਰਸਤਾ ਅਰਵਿੰਦ ਕੇਜਰੀਵਾਲ ਜੀ ਨੇ ਨਹੀਂ ਅਪਣਾਇਆ। ਉਹਨਾਂ ਨੇ ਇਹਨਾਂ ਦੇ ਨਾਲ ਸਮਝੌਤੇ ਦੇ ਨਾਲੋਂ ਜੇਲ੍ਹ ਦੇ ਵਿੱਚ ਰਹਿਣਾ ਠੀਕ ਸਮਝਿਆ। ਮਨੀਸ਼ ਸਿਸੋਦੀਆ ਜੀ ਨੇ ਵੀ, ਸੰਜੇ ਸਿੰਘ ਜੀ ਨੇ ਵੀ, ਸਤਿੰਦਰ ਜੈਨ ਜੀ ਨੇ ਵੀ।
ਮੋਹਾਲੀ 'ਚ ਹੀ ਖੜੇ ਆਪਾਂ, ਮੋਹਾਲੀ ਦੇ ਤੁਹਾਡੇ ਐਮਐਲਏ ਨੇ ਕੁਲਵੰਤ ਸਿੰਘ, ਉਹਨਾਂ ਦੇ ਖਿਲਾਫ ਗੁਰੂਗ੍ਰਾਮ 'ਚ 150 ਕਰੋੜ ਰੁਪਏ ਦੀ ਧੋਖਾਧੜੀ ਦਾ ਪਰਚਾ ਦਰਜ ਹੋ ਗਿਆ। ਇਹਨੂੰ ਹੁਣ ਕਿਵੇਂ ਦੇਖੋਗੇ ਕਿ ਇਹ ਵੀ ਸਾਜ਼ਿਸ਼ ਹੈ ਕੋਈ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਵਿਰੁੱਧ?
ਦੇਖੋ, ਜੇਕਰ ਹੁਣ ਸਪੈਸੀਫਿਕ ਤੁਸੀਂ ਇੱਕ ਜਮਾਤ ਨੂੰ, ਇੱਕ ਪਾਰਟੀ ਨੂੰ ਟਾਰਗੇਟ ਕਰਕੇ ਪਰਚੇ ਰਜਿਸਟਰਡ ਕਰੋਗੇ, ਫਿਰ ਉਹਦੇ ਤੇ ਸਾਜ਼ਿਸ਼ ਦੀ ਬੋ ਤਾਂ ਆਏਗੀ। ਮੈਨੂੰ ਇੱਕ ਪਾਰਟਿਕੂਲਰ ਕੇਸ ਦੇ ਫੈਕਟਸ ਨਹੀਂ ਪਤਾ, ਪਰ ਸਿੱਧੀ ਗੱਲ ਹੈ ਕਿ ਜਦੋਂ ਤੁਸੀਂ ਸਿਰਫ ਇੱਕ ਸਪੈਸੀਫਿਕ ਪਾਰਟੀ ਦੇ ਲੀਡਰ ਨੂੰ ਟਾਰਗੇਟ ਕਰਕੇ ਕੇਸ ਰਜਿਸਟਰ ਕਰੋਗੇ, ਉਹਦੇ 'ਚ ਬਿਲਕੁਲ ਸਾਜ਼ਿਸ਼ ਤਾਂ ਇਨਵੋਲਵ ਹੈ।
ਅੱਛਾ, ਆਖਰੀ ਸਵਾਲ ਕਰੂੰਗਾ, ਹਰਿਆਣਾ ਇਲੈਕਸ਼ਨ ਆ ਰਹੀ ਹੈ, ਕਿਵੇਂ ਲੱਗਦਾ ਜਿਸ ਤਰੀਕੇ ਨਾਲ ਜਲੰਧਰ ਜਿਮਨੀ ਚੋਣ ਪਾਰਟੀ ਤੁਹਾਡੀ ਜਿੱਤੀ ਹੈ, ਹਰਿਆਣੇ 'ਚ ਕੀ ਪਰਫਾਰਮੈਂਸ ਰਹੂਗੀ?
ਹਰਿਆਣੇ ਦੇ ਵਿੱਚ ਵੀ ਪਰਫਾਰਮੈਂਸ ਜਿਹੜੀ ਆ ਬਿਲਕੁਲ ਵਧੀਆ ਰਹੇਗੀ। ਹਰਿਆਣੇ ਦੇ ਵਿੱਚ ਵੀ ਸਾਡੇ ਵਲੰਟੀਅਰ, ਸਾਡੇ ਲੀਡਰ ਪਿੰਡ-ਪਿੰਡ ਤੱਕ, ਘਰ-ਘਰ ਤੱਕ ਮਿਹਨਤ ਕਰ ਰਹੇ ਨੇ ਤੇ ਬੜੇ ਚੰਗੇ ਨਤੀਜੇ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਈ ਔਰ ਹਰਿਆਣਾ ਦੇ ਲੋਕਾਂ ਦੇ ਲਈ ਆਉਣਗੇ।
ਜੇ ਕੇਜਰੀਵਾਲ ਸਾਹਿਬ ਉਦੋਂ ਤੱਕ ਬਾਹਰ ਆ ਜਾਂਦੇ ਆ ਤਾਂ ਪਾਰਟੀ ਨੂੰ ਲੱਗਦਾ ਕਿ ਬਹੁਤ ਫਰਕ ਮਿਲੂਗਾ, ਕਿਉਂਕਿ ਹਰਿਆਣਾ ਦੇ ਰਹਿਣ ਵਾਲੇ ਉਹ?
ਦੇਖੋ, ਫਰਕ ਤਾਂ ਹੁਣ ਪਏਗਾ ਜੀ। ਕੇਜਰੀਵਾਲ ਸਾਹਿਬ ਤਾਂ ਬੀਜੇਪੀ ਦੇ ਲਈ ਜਿੰਨੇ ਬਾਹਰ ਬੈਠੇ ਖਤਰਨਾਕ ਹੈ, ਉਨੇ ਅੰਦਰ ਬੈਠੇ ਵੀ ਖਤਰਨਾਕ ਹੈ। ਸੋ ਉੱਥੇ ਵੀ ਤਖਤਾ ਤਾਂ ਪਲਟੇਗਾ।
ਬਹੁਤ ਬਹੁਤ ਧੰਨਵਾਦ। ਸੋ ਦਿਨੇਸ਼ ਚੱਢਾ ਵਿਧਾਇਕ ਆਮ ਆਦਮੀ ਪਾਰਟੀ ਤੋਂ ਨਾਲ ਗੱਲਬਾਤ ਕਰਕੇ ਗਏ ਨੇ। ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਕਿ ਅਰਵਿੰਦ ਕੇਜਰੀਵਾਲ ਇੱਕ ਐਸੇ ਪੋਲੀਟੀਸ਼ੀਅਨ ਨੇ ਕਿ ਜਿਹੜੇ ਚਾਹੇ ਜੇਲ੍ਹ ਦੇ ਵਿੱਚ ਰਹਿਣ ਜਾਂ ਫਿਰ ਜੇਲ੍ਹ ਤੋਂ ਬਾਹਰ ਰਹਿਣ, ਬੀਜੇਪੀ ਦੇ ਲਈ ਹਮੇਸ਼ਾ ਮੁਸ਼ਕਿਲ ਪੈਦਾ ਕਰਦੇ ਰਹਿਣਗੇ ਤੇ ਮੰਨਣਾ ਇਹਨਾਂ ਦਾ ਕਿ ਇਹੀ ਕਾਰਨ ਹੈ ਕਿ ਬੀਜੇਪੀ ਉਹਨਾਂ ਦੇ ਵੱਡੇ ਆਗੂਆਂ ਨੂੰ ਜੇਲ੍ਹਾਂ ਦੇ ਅੰਦਰ ਹੀ ਡੱਕ ਕੇ ਰੱਖਣਾ ਚਾਹੁੰਦੀ ਹੈ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਮੈਂ ਰਾਓਵਰਿੰਦਰ ਸਿੰਘ ਬੈਨੀਪਾਲ, On Air Mohali. Arvind ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਅੱਜ ਸੋ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਅੱਜ ਪੰਜਾਬ ਮੋਹਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਸੂਬਾ ਪੱਧਰੀ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਇਸ ਵੇਲੇ ਸਾਡੇ ਨਾਲ ਵਿਧਾਇਕ ਦਿਨੇਸ਼ ਚੱਢਾ ਮੌਜੂਦ ਨੇ। ਚੱਢਾ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਪ੍ਰੋਟੈਸਟ ਕਰ ਰਹੀ ਆ ਆਮ ਆਦਮੀ ਪਾਰਟੀ, ਪਰ ਕੀ ਇਹਨੇ ਪ੍ਰੋਟੈਸਟਾਂ ਦਾ ਕੋਈ ਫਰਕ ਪੈਂਦਾ?
ਬਿਲਕੁਲ ਜੀ, ਕਿ ਜਿਹੜੇ ਸੰਘਰਸ਼ਾਂ ਦੇ ਨਾਲ ਹੀ ਵੱਡੇ ਬਦਲਾਅ ਜਿਹੜੇ ਆਉਂਦੇ ਹੁੰਦੇ ਆ, ਕਿਉਂਕਿ ਜੇਲ੍ਹਾਂ ਹੁੰਦੀਆਂ ਨੇ ਕਾਲਜ ਵਤਨ ਸੇਵਕਾਂ ਦੇ, ਦਾਖਲ ਹੋ ਕੇ ਡਿਗਰੀਆਂ ਪਾ ਜਾਣਾ। ਸੋ ਇਹ ਬੀਜੇਪੀ ਦਾ ਵਹਿਮ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਉਹ ਇਸ ਮੂਵਮੈਂਟ ਨੂੰ ਫੇਲ ਕਰ ਲੇਗੀ। ਕਰਪਸ਼ਨ ਦੇ ਅਗੇਂਸਟ, ਕਾਰਪੋਰੇਟਸ ਦੀ ਕਰਪਸ਼ਨ ਦੇ ਅਗੇਂਸਟ ਜਿਹੜੀ ਇਹ ਮੂਵਮੈਂਟ ਹੈ, ਉਹਨੂੰ ਬੀਜੇਪੀ ਫੇਲ ਨਹੀਂ ਕਰ ਸਕਦੀ। ਅਰਵਿੰਦ ਜੀ ਨੂੰ ਜੇਲ੍ਹ ਦੇ ਵਿੱਚ ਡੱਕਣ ਦੇ ਨਾਲ ਇਹ ਮੂਵਮੈਂਟ ਦੇ ਤੁਸੀਂ ਦੇਖ ਸਕਦੇ ਆ, ਜੇ ਹਜ਼ਾਰਾਂ ਲੋਕ ਆਏ ਆ, ਇਸ ਗੱਲ ਦਾ ਸਬੂਤ ਹੈ ਕਿ ਮੂਵਮੈਂਟ ਹੋਰ ਤਗੜੀ ਹੋਈ ਹੈ। ਜਦੋਂ ਤੱਕ ਆਮ ਲੋਕਾਂ ਨੂੰ ਇਸ ਲੁੱਟ ਤੋਂ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਇਹ ਮੂਵਮੈਂਟ ਜਿਹੜੀ ਚੱਲਦੀ ਰਹੇਗੀ, ਕਿਉਂਕਿ ਇਸ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਜਿਹਨੇ ਕਰਪਸ਼ਨ ਦੇ ਵਿਰੁੱਧ ਝੰਡਾ ਉਠਾਇਆ ਉਹ ਵੀ ਅੰਦਰ, ਜਿਹਨੇ ਮਹੱਲਾ ਕਲੀਨਿਕ ਬਣਾਇਆ ਉਹ ਵੀ ਅੰਦਰ, ਜਿਹਨੇ ਹਸਪਤਾਲ ਬਣਾਇਆ ਉਹ ਵੀ ਅੰਦਰ, ਜਿਹਨੇ ਸਕੂਲ ਬਣਾਇਆ ਉਹ ਵੀ ਅੰਦਰ, ਤੇ ਜਿਹਨੇ ਇਨਕਲਾਬ ਦਾ ਨਾਅਰਾ ਲਾਇਆ ਉਹ ਵੀ ਅੰਦਰ, ਜਿਹਨੇ ਅੰਨ ਉਗਾਇਆ ਉਹ ਵੀ ਅੰਦਰ, ਜਿਹਨੇ ਅੰਨ ਕਮਾਇਆ ਉਹ ਵੀ ਅੰਦਰ।
ਬਾਹਰ ਚੱਢਾ ਸਾਹਿਬ ਬਾਹਰ ਕਿਉਂ ਨਹੀਂ ਆ ਰਹੇ? ਬਾਹਰ ਕਿਉਂ ਨਹੀਂ ਆ ਰਹੇ ਫਿਰ? ਜੇ ਸਾਰੇ ਨਿਰਦੋਸ਼ ਨੇ ਤਾਂ ਫਿਰ ਬਾਹਰ ਕਿਉਂ ਨਹੀਂ ਆ ਪਾ ਰਹੇ? ਅਦਾਲਤਾਂ ਕਿਉਂ ਨਹੀਂ ਦੇਖਦੀਆਂ ਇਸ ਚੀਜ਼ ਨੂੰ?
ਕਿਉਂਕਿ ਦੇਖੋ, ਜਿਹੜੀਆਂ ਅਦਾਲਤਾਂ ਨੇ ਦਾ ਲਾਏ ਨੇ, ਉਹਨਾਂ ਦਾ ਕੋਈ ਆਧਾਰ ਨਹੀਂ ਬਣਦਾ।
ਪਰ CBI ਦਾ ਕੱਲ੍ਹ ਹੀ ਬਿਆਨ ਆਇਆ, CBI ਕਹਿ ਰਹੀ ਆ, ਕਿਉਂਕਿ ਜਿਹੜੀ ਕੇਜਰੀਵਾਲ ਸਾਹਿਬ ਨੇ ਪਾਈ ਆ ਪਟੀਸ਼ਨ CBI ਦੀ ਗ੍ਰਿਫਤਾਰੀ ਦੇ ਵਿਰੁੱਧ, CBI ਕਹਿ ਰਹੀ ਹੈ ਸਾਡੇ ਕੋਲ ਪੁਖਤਾ ਪ੍ਰੂਫ ਨੇ, ਕਹਿੰਦੇ ਕਿ ਅਰੈਸਟ ਕਰਨਾ ਪੈਣਾ ਸੀ ਜਾਂਚ ਦੇ ਲਈ, ਪੁਖਤਾ ਪ੍ਰੂਫ ਦੀ ਗੱਲ।
ਅੱਜ ਤੱਕ ਕਦੇ ਕਹਿਣ ਨਾਲ ਕੀ ਹੁੰਦਾ ਜੀ? ਅੱਜ ਤੱਕ ਦਾ ਜਾ ਕੇ CBI ਨੂੰ ਤੇ ਬੀਜੇਪੀ ਦੇ ਲੀਡਰਾਂ ਨੂੰ ਕਿ ਅੱਜ ਤੱਕ ਇੱਕ ਰੁਪਈਏ ਦੀ ਕੋਈ ਬਰਾਮਦਗੀ ਹੋਈ ਹੈ ਕਿਸੇ ਕੋਲੋਂ? ਅੱਜ ਤੱਕ ਕਿਸੇ ਕੋਲੋਂ ਇਸ ਮਾਮਲੇ ਦੇ ਵਿੱਚ ਕੋਈ 1 ਰੁਪਈਏ ਦੀ ਵੀ ਬਰਾਮਦਗੀ ਹੋਈ ਹੈ? ਸੋ ਐਸਾ ਕਿਹੜਾ ਘੁਟਾਲਾ ਹੋ ਗਿਆ ਜਿਹਦੇ ਕੋਈ 1 ਰੁਪਈਆ ਇਨਵੋਲਵ ਹੀ ਨਹੀਂ ਹੈ? ਅੱਜ ਤੱਕ ਤੁਸੀਂ ਸਾਰੇ ਮੀਡੀਆ ਦੇ ਸਾਥੀ ਸਾਰੇ ਜਿਹੜੇ ਇਦਾਂ ਦੇ ਕੇਸ ਆ ਉਹਨਾਂ ਨੂੰ ਦੇਖਦੇ ਆ, ਤੁਸੀਂ ਆਪਣੀ ਜ਼ਿੰਦਗੀ 'ਚ ਕੋਈ ਐਸਾ ਕੇਸ ਦੇਖਿਆ ਪਹਿਲਾਂ ਜਿਹਦੇ 'ਚ ਕਿਸੇ ਕੋਲੋਂ 1 ਰੁਪਈਆ ਕੋਈ ਬਰਾਮਦਗੀ ਨਾ ਹੋਇਆ ਹੋਵੇ, ਜਿਹਦੇ 'ਚ ਕੋਈ ਸਰਕਾਰ ਨੂੰ 1 ਰੁਪਏ ਦਾ ਕੋਈ ਨੁਕਸਾਨ ਹੀ ਨਾ ਹੋਇਆ ਹੋਵੇ? ਇਹ ਸਿਰਫ ਬੀਜੇਪੀ ਦੇ ਵੱਲੋਂ ਇੱਕ ਆਪਣਾ ਖਿਆਲੀ ਪੁਲਾਓ ਜਿਹੜਾ ਉਹ ਖੜਾ ਕੀਤਾ ਹੋਇਆ, ਜਿਹਦੇ 'ਚ ਮਕਸਦ ਸਿਰਫ ਇਹੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਆਮ ਆਦਮੀ ਪਾਰਟੀ ਦੇ ਤਮਾਮ ਲੀਡਰਾਂ ਨੂੰ, ਸੰਜੇ ਸਿੰਘ ਜੀ, ਸਤਿੰਦਰ ਜੈਨ ਜੀ, ਮਨੀਸ਼ ਸਿਸੋਦੀਆ ਜੀ, ਕਿ ਜੇ ਜੇਲ੍ਹਾਂ ਦੇ ਵਿੱਚ ਡੱਕ ਕੇ ਰੱਖਣਾ ਤਾਂ ਕਿ ਇਹ ਜਿਹੜੀ ਸੋਚ ਹੈ, ਇਹ ਲਹਿਰ ਹੈ, ਉਹ ਅੱਗੇ ਨਾ ਵੱਧ ਸਕੇ। ਪਰ ਅਸਲ ਦੇ ਵਿੱਚ ਉਹੀ ਹੋ ਰਿਹਾ ਜੋ ਅੱਜ ਤੱਕ ਇਤਿਹਾਸ ਦੇ ਵਿੱਚ ਹੁੰਦਾ ਆਇਆ। ਜੇਲ੍ਹਾਂ ਦੇ ਵਿੱਚ ਡੱਕਣ ਦੇ ਨਾਲ ਇਹ ਜਿਹੜੀ ਲਹਿਰ ਹੈ ਉਹ ਹੋਰ ਦੁੱਗਣੀ ਚੌਗਣੀ ਹੋ ਰਹੀ ਹੈ।
ਅੱਜ ਵਾਲੀ ਆਵਾਜ਼ ਤੁਹਾਨੂੰ ਲੱਗਦਾ ਕਿ ਦਿੱਲੀ ਤੱਕ ਪਹੁੰਚੂਗੀ? ਕਿਉਂਕਿ ਪ੍ਰੋਟੈਸਟ ਪੰਜਾਬ 'ਚ ਮੋਹਾਲੀ 'ਚ ਹੋ ਰਿਹਾ ਤੇ ਇਹ ਸਭ ਕੁਝ ਦਿੱਲੀ 'ਚ ਚੱਲ ਰਿਹਾ।
ਦੇਖੋ, ਇਹ ਜਿਹੜੀਆਂ ਲਹਿਰਾਂ ਹੁੰਦੀਆਂ ਨੇ, ਇਹ ਆਵਾਜ਼ ਕਿਤੇ ਜ਼ਰੂਰੀ ਦਿੱਲੀ ਤੱਕ ਨਹੀਂ ਪਹੁੰਚਾਉਣੀ ਹੁੰਦੀ, ਇਹ ਆਵਾਜ਼ ਦੇ ਲੋਕਾਂ ਦੇ ਤੱਕ ਪੁੱਜਣੀ ਜ਼ਰੂਰੀ ਹੁੰਦੀ ਹੈ। ਜੇਕਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਕੋਈ ਬਾਹਰ ਆ ਕੇ ਕੋਈ ਹੋਰ ਕੰਮ ਕਰਨਾ ਹੁੰਦਾ ਤਾਂ ਉਹਨਾਂ ਦਾ ਜੇਲ੍ਹ ਦੇ ਵਿੱਚ ਰਹਿਣ ਦਾ ਮਕਸਦ ਇਹੀ ਸੀ ਕਿ ਲਹਿਰ ਵਧੇ, ਜਿਹੜੀ ਲਹਿਰ ਹੈ ਉਹ ਹੋਰ ਲੋਕ ਲਹਿਰ ਦੇ ਨਾਲ ਜੁੜਨ। ਜਦੋਂ ਲੋਕ ਦੇ ਦੇਸ਼ ਦੇ ਲੋਕ ਲਹਿਰ ਦੇ ਨਾਲ ਜੁੜ ਗਏ, ਲਹਿਰ ਐਡੀ ਤਗੜੀ ਹੋ ਗਈ, ਫਿਰ ਇਹ ਬੀਜੇਪੀ ਬੂਜੇਪੀ ਕੋਈ ਚੀਜ਼ ਨਹੀਂ ਹੈ।
ਯਾਨੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੈਰਾਂ ਤੇ ਚੱਲ ਰਹੀ ਹੈ ਤੁਹਾਡੀ ਪਾਰਟੀ?
ਬਿਲਕੁਲ ਜੀ, ਜਿਵੇਂ ਉਹਨਾਂ ਨੇ ਸੰਘਰਸ਼ ਲੜਿਆ ਸੀਗਾ, ਉਸ ਸੰਘਰਸ਼ ਚਾਹੇ ਉਹਨਾਂ ਦੀ ਮੈਂ ਕਹਿੰਦਾ ਸੀ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ, ਪਰ ਅਸੀਂ ਸਾਰੇ ਨੌਜਵਾਨਾਂ ਨੂੰ ਇਹ ਪ੍ਰੇਰਿਤ ਕਰਦੇ ਹਾਂ, ਹਮੇਸ਼ਾ ਹੀ ਸਾਰੇ ਕਰਦੇ ਆਉਂਦੇ ਹਾਂ ਕਿ ਸਾਨੂੰ ਉਸ ਰਸਤੇ ਤੇ ਚੱਲਣਾ ਚਾਹੀਦਾ। ਤੇ ਜਦੋਂ ਅਸੀਂ ਕਿਸੇ ਦੇਸ਼ ਦੇ ਲਈ, ਕਿਸੇ ਕਾਜ਼ ਦੇ ਲਈ ਜੇਲ੍ਹਾਂ ਦੇ ਵਿੱਚ ਬੈਠੀਏ ਤਾਂ ਇਹ ਉਹੀ ਰਾਹ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸਿਆਸੀ ਤੌਰ ਤੇ ਸਮਝੌਤੇ ਕਰਨੇ ਕਿੰਨੇ ਸੌਖੇ ਹੁੰਦੇ ਆ। ਸਿਆਸੀ ਸਮਝੌਤੇ ਕਰਕੇ ਜੇਲ੍ਹਾਂ ਤੋਂ ਬਚਿਆ ਜਾ ਸਕਦਾ। ਜੇ ਕੋਈ ਸਿਆਸੀ ਸਮਝੌਤੇ ਕਰਕੇ ਜੇਲ੍ਹਾਂ
ਪਾਰਟੀ ਬਦਲ ਕਰਕੇ ਕਹਿੰਦੇ ਹੋ ਕਿ ਪਾਰਟੀ ਬਦਲ ਕੇ ਬਚਿਆ ਜਾ ਸਕਦਾ?
ਪਾਰਟੀ ਚਾਹੇ ਨਾ ਵੀ ਬਦਲੋ, ਇਹਨਾਂ ਦੇ ਮੁਤਾਬਕ ਚੱਲੋ ਦੂਜੀਆਂ ਪਾਰਟੀਆਂ ਦੇ ਵਿੱਚ ਵੀ, ਫਿਰ ਜੇਲ੍ਹਾਂ ਜਾਣਾ ਜ਼ਰੂਰੀ ਨਹੀਂ ਹੈ।
ਸ਼ੀਤਲ ਅੰਗੁਰਾਲ ਤੇ ਰਿੰਕੂ ਹੋਰਾਂ ਨੇ ਇਦਾਂ ਹੀ ਕੀਤਾ, ਇਹ ਤੁਸੀਂ ਮੰਨਦੇ ਹੋ?
ਇਹ ਤਾਂ ਤੁਸੀਂ ਛੋਟੀਆਂ ਐਗਜ਼ਾਮਪਲਾਂ ਦੱਸਦੇ ਆ ਜੀ, ਕਿੰਨੀਆਂ ਐਗਜ਼ਾਮਪਲਾਂ ਇਸ ਦੇਸ਼ ਦੇ ਵਿੱਚ 24-25 ਜਿਹੜੇ ਲੀਡਰ ਨੈਸ਼ਨਲ ਲੈਵਲ ਦੇ ਨੇ, ਜਿਹੜੇ ਬੀਜੇਪੀ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਧੁਲ ਗਏ ਤੇ ਜੇਲ੍ਹਾਂ ਤੋਂ ਬਚ ਗਏ, ਪਰ ਉਹ ਰਸਤਾ ਅਰਵਿੰਦ ਕੇਜਰੀਵਾਲ ਜੀ ਨੇ ਨਹੀਂ ਅਪਣਾਇਆ। ਉਹਨਾਂ ਨੇ ਇਹਨਾਂ ਦੇ ਨਾਲ ਸਮਝੌਤੇ ਦੇ ਨਾਲੋਂ ਜੇਲ੍ਹ ਦੇ ਵਿੱਚ ਰਹਿਣਾ ਠੀਕ ਸਮਝਿਆ। ਮਨੀਸ਼ ਸਿਸੋਦੀਆ ਜੀ ਨੇ ਵੀ, ਸੰਜੇ ਸਿੰਘ ਜੀ ਨੇ ਵੀ, ਸਤਿੰਦਰ ਜੈਨ ਜੀ ਨੇ ਵੀ।
ਮੋਹਾਲੀ 'ਚ ਹੀ ਖੜੇ ਆਪਾਂ, ਮੋਹਾਲੀ ਦੇ ਤੁਹਾਡੇ ਐਮਐਲਏ ਨੇ ਕੁਲਵੰਤ ਸਿੰਘ, ਉਹਨਾਂ ਦੇ ਖਿਲਾਫ ਗੁਰੂਗ੍ਰਾਮ 'ਚ 150 ਕਰੋੜ ਰੁਪਏ ਦੀ ਧੋਖਾਧੜੀ ਦਾ ਪਰਚਾ ਦਰਜ ਹੋ ਗਿਆ। ਇਹਨੂੰ ਹੁਣ ਕਿਵੇਂ ਦੇਖੋਗੇ ਕਿ ਇਹ ਵੀ ਸਾਜ਼ਿਸ਼ ਹੈ ਕੋਈ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਵਿਰੁੱਧ?
ਦੇਖੋ, ਜੇਕਰ ਹੁਣ ਸਪੈਸੀਫਿਕ ਤੁਸੀਂ ਇੱਕ ਜਮਾਤ ਨੂੰ, ਇੱਕ ਪਾਰਟੀ ਨੂੰ ਟਾਰਗੇਟ ਕਰਕੇ ਪਰਚੇ ਰਜਿਸਟਰਡ ਕਰੋਗੇ, ਫਿਰ ਉਹਦੇ ਤੇ ਸਾਜ਼ਿਸ਼ ਦੀ ਬੋ ਤਾਂ ਆਏਗੀ। ਮੈਨੂੰ ਇੱਕ ਪਾਰਟਿਕੂਲਰ ਕੇਸ ਦੇ ਫੈਕਟਸ ਨਹੀਂ ਪਤਾ, ਪਰ ਸਿੱਧੀ ਗੱਲ ਹੈ ਕਿ ਜਦੋਂ ਤੁਸੀਂ ਸਿਰਫ ਇੱਕ ਸਪੈਸੀਫਿਕ ਪਾਰਟੀ ਦੇ ਲੀਡਰ ਨੂੰ ਟਾਰਗੇਟ ਕਰਕੇ ਕੇਸ ਰਜਿਸਟਰ ਕਰੋਗੇ, ਉਹਦੇ 'ਚ ਬਿਲਕੁਲ ਸਾਜ਼ਿਸ਼ ਤਾਂ ਇਨਵੋਲਵ ਹੈ।
ਅੱਛਾ, ਆਖਰੀ ਸਵਾਲ ਕਰੂੰਗਾ, ਹਰਿਆਣਾ ਇਲੈਕਸ਼ਨ ਆ ਰਹੀ ਹੈ, ਕਿਵੇਂ ਲੱਗਦਾ ਜਿਸ ਤਰੀਕੇ ਨਾਲ ਜਲੰਧਰ ਜਿਮਨੀ ਚੋਣ ਪਾਰਟੀ ਤੁਹਾਡੀ ਜਿੱਤੀ ਹੈ, ਹਰਿਆਣੇ 'ਚ ਕੀ ਪਰਫਾਰਮੈਂਸ ਰਹੂਗੀ?
ਹਰਿਆਣੇ ਦੇ ਵਿੱਚ ਵੀ ਪਰਫਾਰਮੈਂਸ ਜਿਹੜੀ ਆ ਬਿਲਕੁਲ ਵਧੀਆ ਰਹੇਗੀ। ਹਰਿਆਣੇ ਦੇ ਵਿੱਚ ਵੀ ਸਾਡੇ ਵਲੰਟੀਅਰ, ਸਾਡੇ ਲੀਡਰ ਪਿੰਡ-ਪਿੰਡ ਤੱਕ, ਘਰ-ਘਰ ਤੱਕ ਮਿਹਨਤ ਕਰ ਰਹੇ ਨੇ ਤੇ ਬੜੇ ਚੰਗੇ ਨਤੀਜੇ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਈ ਔਰ ਹਰਿਆਣਾ ਦੇ ਲੋਕਾਂ ਦੇ ਲਈ ਆਉਣਗੇ।
ਜੇ ਕੇਜਰੀਵਾਲ ਸਾਹਿਬ ਉਦੋਂ ਤੱਕ ਬਾਹਰ ਆ ਜਾਂਦੇ ਆ ਤਾਂ ਪਾਰਟੀ ਨੂੰ ਲੱਗਦਾ ਕਿ ਬਹੁਤ ਫਰਕ ਮਿਲੂਗਾ, ਕਿਉਂਕਿ ਹਰਿਆਣਾ ਦੇ ਰਹਿਣ ਵਾਲੇ ਹੋ?
ਦੇਖੋ, ਫਰਕ ਤਾਂ ਹੁਣ ਪਏਗਾ ਜੀ। ਕੇਜਰੀਵਾਲ ਸਾਹਿਬ ਤਾਂ ਬੀਜੇਪੀ ਦੇ ਲਈ ਜਿੰਨੇ ਬਾਹਰ ਬੈਠੇ ਖਤਰਨਾਕ ਹੈ, ਉਨੇ ਅੰਦਰ ਬੈਠੇ ਵੀ ਖਤਰਨਾਕ ਹੈ। ਸੋ ਉੱਥੇ ਵੀ ਤਖਤਾ ਤਾਂ ਪਲਟੇਗਾ।
ਬਹੁਤ ਬਹੁਤ ਧੰਨਵਾਦ। ਸੋ ਦਿਨੇਸ਼ ਚੱਢਾ ਵਿਧਾਇਕ ਆਮ ਆਦਮੀ ਪਾਰਟੀ ਤੋਂ ਨਾਲ ਗੱਲਬਾਤ ਕਰਕੇ ਗਏ ਨੇ। ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਕਿ ਅਰਵਿੰਦ ਕੇਜਰੀਵਾਲ ਇੱਕ ਐਸੇ ਪੋਲੀਟੀਸ਼ੀਅਨ ਨੇ ਕਿ ਜਿਹੜੇ ਚਾਹੇ ਜੇਲ੍ਹ ਦੇ ਵਿੱਚ ਰਹਿਣ ਜਾਂ ਫਿਰ ਜੇਲ੍ਹ ਤੋਂ ਬਾਹਰ ਰਹਿਣ, ਬੀਜੇਪੀ ਦੇ ਲਈ ਹਮੇਸ਼ਾ ਮੁਸ਼ਕਲ ਪੈਦਾ ਕਰਦੇ ਰਹਿਣਗੇ ਤੇ ਮੰਨਣਾ ਇਹਨਾਂ ਦਾ ਕਿ ਇਹੀ ਕਾਰਨ ਹੈ ਕਿ ਬੀਜੇਪੀ ਉਹਨਾਂ ਦੇ ਵੱਡੇ ਆਗੂਆਂ ਨੂੰ ਜੇਲ੍ਹਾਂ ਦੇ ਅੰਦਰ ਹੀ ਡੱਕ ਕੇ ਰੱਖਣਾ ਚਾਹੁੰਦੀ ਹੈ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਮੈਂ ਰਾਵਰਿੰਦਰ ਸਿੰਘ ਬੈਨੀਪਾਲ, On Air Mohali. Arvind ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਅੱਜ ਸੋ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਅੱਜ ਪੰਜਾਬ ਮੋਹਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਸੂਬਾ ਪੱਧਰੀ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਇਸ ਵੇਲੇ ਸਾਡੇ ਨਾਲ ਵਿਧਾਇਕ ਦਿਨੇਸ਼ ਚੱਢਾ ਮੌਜੂਦ ਨੇ। ਚੱਢਾ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਪ੍ਰੋਟੈਸਟ ਕਰ ਰਹੀ ਆ ਆਮ ਆਦਮੀ ਪਾਰਟੀ, ਪਰ ਕੀ ਇਹਨੇ ਪ੍ਰੋਟੈਸਟਾਂ ਦਾ ਕੋਈ ਫਰਕ ਪੈਂਦਾ?
ਬਿਲਕੁਲ ਜੀ, ਕਿ ਜਿਹੜੇ ਸੰਘਰਸ਼ਾਂ ਦੇ ਨਾਲ ਹੀ ਵੱਡੇ ਬਦਲਾਅ ਜਿਹੜੇ ਆਉਂਦੇ ਹੁੰਦੇ ਆ, ਕਿਉਂਕਿ ਜੇਲ੍ਹਾਂ ਹੁੰਦੀਆਂ ਨੇ ਕਾਲਜ ਵਤਨ ਸੇਵਕਾਂ ਦੇ, ਦਾਖਲ ਹੋ ਕੇ ਡਿਗਰੀਆਂ ਪਾ ਜਾਣਾ। ਸੋ ਇਹ ਬੀਜੇਪੀ ਦਾ ਵਹਿਮ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਉਹ ਇਸ ਮੂਵਮੈਂਟ ਨੂੰ ਫੇਲ ਕਰ ਲੇਗੀ। ਕਰਪਸ਼ਨ ਦੇ ਅਗੇਂਸਟ, ਕਾਰਪੋਰੇਟਸ ਦੀ ਕਰਪਸ਼ਨ ਦੇ ਅਗੇਂਸਟ ਜਿਹੜੀ ਇਹ ਮੂਵਮੈਂਟ ਹੈ, ਉਹਨੂੰ ਬੀਜੇਪੀ ਫੇਲ ਨਹੀਂ ਕਰ ਸਕਦੀ। ਅਰਵਿੰਦ ਜੀ ਨੂੰ ਜੇਲ੍ਹ ਦੇ ਵਿੱਚ ਡੱਕਣ ਦੇ ਨਾਲ ਇਹ ਮੂਵਮੈਂਟ ਦੇ ਤੁਸੀਂ ਦੇਖ ਸਕਦੇ ਆ, ਜੇ ਅੱਜ ਹਜ਼ਾਰਾਂ ਲੋਕ ਆਏ ਆ, ਇਸ ਗੱਲ ਦਾ ਸਬੂਤ ਹੈ ਕਿ ਮੂਵਮੈਂਟ ਹੋਰ ਤਗੜੀ ਹੋਈ ਹੈ। ਜਦੋਂ ਤੱਕ ਆਮ ਲੋਕਾਂ ਨੂੰ ਇਸ ਲੁੱਟ ਤੋਂ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਇਹ ਮੂਵਮੈਂਟ ਜਿਹੜੀ ਚੱਲਦੀ ਰਹੇਗੀ, ਕਿਉਂਕਿ ਇਸ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਜਿਹਨੇ ਕਰਪਸ਼ਨ ਦੇ ਵਿਰੁੱਧ ਝੰਡਾ ਉਠਾਇਆ ਉਹ ਵੀ ਅੰਦਰ, ਜਿਹਨੇ ਮੁਹੱਲਾ ਕਲੀਨਿਕ ਬਣਾਇਆ ਉਹ ਵੀ ਅੰਦਰ, ਜਿਹਨੇ ਹਸਪਤਾਲ ਬਣਾਇਆ ਉਹ ਵੀ ਅੰਦਰ, ਜਿਹਨੇ ਸਕੂਲ ਬਣਾਇਆ ਉਹ ਵੀ ਅੰਦਰ, ਤੇ ਜਿਹਨੇ ਇਨਕਲਾਬ ਦਾ ਨਾਅਰਾ ਲਾਇਆ ਉਹ ਵੀ ਅੰਦਰ, ਜਿਹਨੇ ਅੰਨ ਉਗਾਇਆ ਉਹ ਵੀ ਅੰਦਰ।
ਬਾਹਰ ਚੱਢਾ ਸਾਹਿਬ ਬਾਹਰ ਕਿਉਂ ਨਹੀਂ ਆ ਰਹੇ? ਬਾਹਰ ਕਿਉਂ ਨਹੀਂ ਆ ਰਹੇ ਫਿਰ? ਜੇ ਸਾਰੇ ਨਿਰਦੋਸ਼ ਨੇ ਤਾਂ ਫਿਰ ਬਾਹਰ ਕਿਉਂ ਨਹੀਂ ਆ ਪਾ ਰਹੇ? ਅਦਾਲਤਾਂ ਕਿਉਂ ਨਹੀਂ ਦੇਖਦੀਆਂ ਇਸ ਚੀਜ਼ ਨੂੰ?
ਕਿਉਂਕਿ ਦੇਖੋ, ਜਿਹੜੀਆਂ ਅਦਾਲਤਾਂ ਨੇ ਹਮੇਸ਼ਾ ਚੱਲਣਾ ਹੁੰਦਾ। ਜੋ ਸਰਕਾਰਾਂ ਨੇ ਇਸ਼ੂ ਜੋ ਜਿਹੜੇ ਆਰੋਪ ਹੈ ਉਹ ਫਰੇਮ ਕੀਤੇ ਨੇ ਉਹਨਾਂ ਦੇ ਮੁਤਾਬਕ। ਸੋ ਅਦਾਲਤਾਂ ਨੇ ਤਾਂ ਆਪਣਾ ਪ੍ਰੋਸੀਜਰ ਦੇਖਣਾ। ਅਦਾਲਤਾਂ ਕਦੇ ਕਿਸੇ ਨੂੰ ਇੱਕ ਦਿਨ ਚੱਕ ਕੇ ਬਾਹਰ ਨਹੀਂ ਕੱਢ ਸਕਦੀਆਂ, ਅਦਾਲਤਾਂ ਨੂੰ ਪ੍ਰੋਸੀਜਰ ਦੇਖਣਾ ਹੀ ਪੈਣਾ ਏ। ਸੋ ਜਿਹੜੇ ਆਰੋਪ ਇਹਨਾਂ ਨੇ ਲਾਏ ਨੇ, ਜਿਹੜੇ ਸੈਕਸ਼ਨ ਇਹਨਾਂ ਨੇ ਲਾਏ ਨੇ, ਬੇਹੁਦਾ ਲਾਏ ਨੇ, ਉਹਨਾਂ ਦਾ ਕੋਈ ਆਧਾਰ ਨਹੀਂ ਬਣਦਾ।
ਸੀਬੀਆਈ ਦਾ ਕੱਲ੍ਹ ਹੀ ਬਿਆਨ ਆਇਆ, ਸੀਬੀਆਈ ਕਹਿ ਰਹੀ ਆ, ਕਿਉਂਕਿ ਜਿਹੜੀ ਕੇਜਰੀਵਾਲ ਸਾਹਿਬ ਨੇ ਪਾਈ ਆ ਪਟੀਸ਼ਨ CBI ਦੀ ਗ੍ਰਿਫਤਾਰੀ ਦੇ ਵਿਰੁੱਧ, CBI ਕਹਿ ਰਹੀ ਹੈ ਸਾਡੇ ਕੋਲ ਪੁਖਤਾ ਪ੍ਰੂਫ ਨੇ, ਕਹਿੰਦੇ ਕਿ ਅਰੈਸਟ ਕਰਨਾ ਪੈਣਾ ਸੀ ਜਾਂਚ ਦੇ ਲਈ, ਪੁਖਤਾ ਪ੍ਰੂਫ ਦੀ ਗੱਲ।
ਕਹਿਣ ਨਾਲ ਕੀ ਹੁੰਦਾ ਜੀ? ਅੱਜ ਤੱਕ ਦਾ ਜਾ ਕੇ CBI ਨੂੰ ਤੇ ਬੀਜੇਪੀ ਦੇ ਲੀਡਰਾਂ ਨੂੰ ਕਿ ਅੱਜ ਤੱਕ ਇੱਕ ਰੁਪਈਏ ਦੀ ਕੋਈ ਬਰਾਮਦਗੀ ਹੋਈ ਹੈ ਕਿਸੇ ਕੋਲੋਂ? ਅੱਜ ਤੱਕ ਕਿਸੇ ਕੋਲੋਂ ਇਸ ਮਾਮਲੇ ਦੇ ਵਿੱਚ ਕੋਈ 1 ਰੁਪਈਏ ਦੀ ਵੀ ਬਰਾਮਦਗੀ ਹੋਈ ਹੈ? ਸੋ ਐਸਾ ਕਿਹੜਾ ਘੁਟਾਲਾ ਹੋ ਗਿਆ ਜਿਹਦੇ ਕੋਈ 1 ਰੁਪਈਆ ਇਨਵੋਲਵ ਹੀ ਨਹੀਂ ਹੈ? ਅੱਜ ਤੱਕ ਤੁਸੀਂ ਸਾਰੇ ਮੀਡੀਆ ਦੇ ਸਾਥੀ ਸਾਰੇ ਜਿਹੜੇ ਇਦਾਂ ਦੇ ਕੇਸ ਆ ਉਹਨੂੰ ਦੇਖਦੇ ਆ, ਤੁਸੀਂ ਆਪਣੀ ਜ਼ਿੰਦਗੀ 'ਚ ਕੋਈ ਐਸਾ ਕੇਸ ਦੇਖਿਆ ਪਹਿਲਾਂ ਜਿਹਦੇ 'ਚ ਕਿਸੇ ਕੋਲੋਂ 1 ਰੁਪਈਆ ਕੋਈ ਬਰਾਮਦਗੀ ਨਾ ਹੋਇਆ ਹੋਵੇ, ਜਿਹਦੇ 'ਚ ਕੋਈ ਸਰਕਾਰ ਨੂੰ 1 ਰੁਪਏ ਦਾ ਕੋਈ ਨੁਕਸਾਨ ਹੀ ਨਾ ਹੋਇਆ ਹੋਵੇ? ਇਹ ਸਿਰਫ ਬੀਜੇਪੀ ਦੇ ਵੱਲੋਂ ਇੱਕ ਆਪਣਾ ਖਿਆਲੀ ਪੁਲਾਓ ਜਿਹੜਾ ਉਹ ਖੜਾ ਕੀਤਾ ਹੋਇਆ, ਜਿਹਦੇ 'ਚ ਮਕਸਦ ਸਿਰਫ ਇਹੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਆਮ ਆਦਮੀ ਪਾਰਟੀ ਦੇ ਤਮਾਮ ਲੀਡਰਾਂ ਨੂੰ, ਸੰਜੇ ਸਿੰਘ ਜੀ, ਸਤਿੰਦਰ ਜੈਨ ਜੀ, ਮਨੀਸ਼ ਸਿਸੋਦੀਆ ਜੀ, ਕਿ ਜੇ ਜੇਲ੍ਹਾਂ ਦੇ ਵਿੱਚ ਡੱਕ ਕੇ ਰੱਖਣਾ ਤਾਂ ਕਿ ਇਹ ਜਿਹੜੀ ਸੋਚ ਹੈ, ਇਹ ਲਹਿਰ ਹੈ, ਉਹ ਅੱਗੇ ਨਾ ਵੱਧ ਸਕੇ। ਪਰ ਅਸਲ ਦੇ ਵਿੱਚ ਉਹੀ ਹੋ ਰਿਹਾ ਜੋ ਅੱਜ ਤੱਕ ਇਤਿਹਾਸ ਦੇ ਵਿੱਚ ਹੁੰਦਾ ਆਇਆ। ਜੇਲ੍ਹਾਂ ਦੇ ਵਿੱਚ ਡੱਕਣ ਦੇ ਨਾਲ ਇਹ ਜਿਹੜੀ ਲਹਿਰ ਹੈ ਉਹ ਹੋਰ ਦੁੱਗਣੀ ਚੌਗਣੀ ਹੋ ਰਹੀ ਹੈ।
ਅੱਜ ਵਾਲੀ ਆਵਾਜ਼ ਤੁਹਾਨੂੰ ਲੱਗਦਾ ਕਿ ਦਿੱਲੀ ਤੱਕ ਪਹੁੰਚੂਗੀ? ਕਿਉਂਕਿ ਪ੍ਰੋਟੈਸਟ ਪੰਜਾਬ 'ਚ ਮੋਹਾਲੀ 'ਚ ਹੋ ਰਿਹਾ ਤੇ ਇਹ ਸਭ ਕੁਝ ਦਿੱਲੀ 'ਚ ਚੱਲ ਰਿਹਾ ਹੈ।
ਦੇਖੋ, ਇਹ ਜਿਹੜੀਆਂ ਲਹਿਰਾਂ ਹੁੰਦੀਆਂ ਨੇ, ਇਹ ਆਵਾਜ਼ ਕਿਤੇ ਜ਼ਰੂਰੀ ਦਿੱਲੀ ਤੱਕ ਨਹੀਂ ਪਹੁੰਚਾਣੀ ਹੁੰਦੀ। ਇਹ ਆਵਾਜ਼ ਦੇ ਲੋਕਾਂ ਦੇ ਤੱਕ ਪੁੱਜਣੀ ਜ਼ਰੂਰੀ ਹੁੰਦੀ ਹੈ। ਜੇਕਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਕੋਈ ਬਾਹਰ ਆ ਕੇ ਕੋਈ ਹੋਰ ਕੰਮ ਕਰਨਾ ਹੁੰਦਾ ਤਾਂ ਉਹਨਾਂ ਦਾ ਜੇਲ੍ਹ ਦੇ ਵਿੱਚ ਰਹਿਣ ਦਾ ਮਕਸਦ ਇਹੀ ਸੀ ਕਿ ਲਹਿਰ ਵਧੇ, ਜਿਹੜੀ ਲਹਿਰ ਹੈ ਉਹ ਹੋਰ ਲੋਕ ਲਹਿਰ ਦੇ ਨਾਲ ਜੁੜਨ। ਜਦੋਂ ਦੇਸ਼ ਦੇ ਲੋਕ ਲਹਿਰ ਦੇ ਨਾਲ ਜੁੜ ਗਏ, ਲਹਿਰ ਐਡੀ ਤਗੜੀ ਹੋ ਗਈ, ਫਿਰ ਇਹ ਬੀਜੇਪੀ ਬੂਜੇਪੀ ਕੋਈ ਚੀਜ਼ ਨਹੀਂ ਹੈ।
ਯਾਨੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੈਰਾਂ ਤੇ ਚੱਲ ਰਹੀ ਹੈ ਤੁਹਾਡੀ ਪਾਰਟੀ?
ਬਿਲਕੁਲ ਜੀ, ਜਿਵੇਂ ਉਹਨਾਂ ਨੇ ਸੰਘਰਸ਼ ਲੜਿਆ ਸੀਗਾ, ਉਸ ਸੰਘਰਸ਼ ਚਾਹੇ ਉਹਨਾਂ ਦੀ, ਮੈਂ ਕਹਿੰਦਾ ਸੀ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ, ਪਰ ਅਸੀਂ ਸਾਰੇ ਨੌਜਵਾਨਾਂ ਨੂੰ ਇਹ ਪ੍ਰੇਰਿਤ ਕਰਦੇ ਹਾਂ, ਹਮੇਸ਼ਾ ਹੀ ਸਾਰੇ ਕਰਦੇ ਆਉਂਦੇ ਹਾਂ ਕਿ ਸਾਨੂੰ ਉਸ ਰਸਤੇ ਤੇ ਚੱਲਣਾ ਚਾਹੀਦਾ। ਤੇ ਜਦੋਂ ਅਸੀਂ ਕਿਸੇ ਦੇਸ਼ ਦੇ ਲਈ, ਕਿਸੇ ਕੌਜ਼ ਦੇ ਲਈ ਜੇਲ੍ਹਾਂ ਦੇ ਵਿੱਚ ਬੈਠੀਏ ਤਾਂ ਇਹ ਉਹੀ ਰਾਹ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸਿਆਸੀ ਤੌਰ ਤੇ ਸਮਝੌਤੇ ਕਰਨੇ ਕਿੰਨੇ ਸੌਖੇ ਹੁੰਦੇ ਆ। ਸਿਆਸੀ ਸਮਝੌਤੇ ਕਰਕੇ ਜੇਲ੍ਹਾਂ ਤੋਂ ਬਚਿਆ ਜਾ ਸਕਦਾ। ਜੇ ਕੋਈ ਸਿਆਸੀ ਸਮਝੌਤੇ ਕਰਕੇ ਜੇਲ੍ਹਾਂ
ਪਾਰਟੀ ਬਦਲ ਕਰਕੇ ਕਹਿੰਦੇ ਹੋ ਕਿ ਪਾਰਟੀ ਬਦਲ ਕੇ ਬਚਿਆ ਜਾ ਸਕਦਾ?
ਪਾਰਟੀ ਚਾਹੇ ਨਾ ਵੀ ਬਦਲੋ, ਇਹਨਾਂ ਦੇ ਮੁਤਾਬਕ ਚੱਲੋ ਦੂਜੀਆਂ ਪਾਰਟੀਆਂ ਦੇ ਵਿੱਚ ਵੀ, ਫਿਰ ਜੇਲ੍ਹਾਂ ਜਾਣਾ ਜ਼ਰੂਰੀ ਨਹੀਂ ਹੈ।
ਸ਼ੀਤਲ ਅੰਗੁਰਾਲ ਤੇ ਰਿੰਕੂ ਹੋਰਾਂ ਨੇ ਇਦਾਂ ਹੀ ਕੀਤਾ, ਇਹ ਤੁਸੀਂ ਮੰਨਦੇ ਹੋ?
ਇਹ ਤਾਂ ਤੁਸੀਂ ਛੋਟੀਆਂ ਐਗਜ਼ਾਮਪਲਾਂ ਦੱਸਦੇ ਆ ਜੀ, ਕਿੰਨੀਆਂ ਐਗਜ਼ਾਮਪਲਾਂ ਇਸ ਦੇਸ਼ ਦੇ ਵਿੱਚ 24-25 ਜਿਹੜੇ ਲੀਡਰ ਨੈਸ਼ਨਲ ਲੈਵਲ ਦੇ ਨੇ, ਜਿਹੜੇ ਬੀਜੇਪੀ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਧੁਲ ਗਏ ਤੇ ਜੇਲ੍ਹਾਂ ਤੋਂ ਬਚ ਗਏ, ਪਰ ਉਹ ਰਸਤਾ ਅਰਵਿੰਦ ਕੇਜਰੀਵਾਲ ਜੀ ਨੇ ਨਹੀਂ ਅਪਣਾਇਆ। ਉਹਨਾਂ ਨੇ ਇਹਨਾਂ ਦੇ ਨਾਲ ਸਮਝੌਤੇ ਦੇ ਨਾਲੋਂ ਜੇਲ੍ਹ ਦੇ ਵਿੱਚ ਰਹਿਣਾ ਠੀਕ ਸਮਝਿਆ। ਮਨੀਸ਼ ਸਿਸੋਦੀਆ ਜੀ ਨੇ ਵੀ, ਸੰਜੇ ਸਿੰਘ ਜੀ ਨੇ ਵੀ, ਸਤਿੰਦਰ ਜੈਨ ਜੀ ਨੇ ਵੀ।
ਮੋਹਾਲੀ 'ਚ ਹੀ ਖੜੇ ਆਪਾਂ, ਮੋਹਾਲੀ ਦੇ ਤੁਹਾਡੇ ਐਮਐਲਏ ਨੇ ਕੁਲਵੰਤ ਸਿੰਘ, ਉਹਨਾਂ ਦੇ ਖਿਲਾਫ ਗੁਰੂਗ੍ਰਾਮ 'ਚ 150 ਕਰੋੜ ਰੁਪਏ ਦੀ ਧੋਖਾਧੜੀ ਦਾ ਪਰਚਾ ਦਰਜ ਹੋ ਗਿਆ। ਇਹਨੂੰ ਹੁਣ ਕਿਵੇਂ ਦੇਖੋਗੇ ਕਿ ਇਹ ਵੀ ਸਾਜ਼ਿਸ਼ ਹੈ ਕੋਈ ਆਮ ਆਦਮੀ ਪਾਰਟੀ ਦੇ?